ਮੋਦੀ ਸਰਕਾਰ ਵੱਲੋਂ ਕਿਸਾਨਾਂ ਨਾਲ ਹੋ ਰਹੀ ਧੱਕੇਸ਼ਾਹੀ ਦੇ ਵਿਰੋਧ ਵਿੱਚ ਅੱਜ ਨਿਰਭੈ ਸਿੰਘ ਕੰਬੋਜ, ਪ੍ਰਧਾਨ ਯੂਥ ਕਾਂਗਰਸ ਜ਼ਿਲ੍ਹਾ ਪਟਿਆਲਾ ਦਿਹਾਤੀ ਦੀ ਅਗਵਾਈ ਹੇਠ ਅੱਜ ਪਟਿਆਲਾ ਫੁਆਰਾ ਚੌਕ ਤੇ ਮੋਦੀ ਦਾ ਪੁਤਲਾ ਫੂਕਿਆ ਗਿਆ ਅਤੇ ਮੋਦੀ ਦੇ ਬੋਰਡ ਤੇ ਮੋਦੀ ਦਾ ਮੂੰਹ ਕਾਲਾ ਕਰਕੇ ਪਿੱਟ ਸਿਆਪਾ ਕੀਤਾ ਗਿਆ ਅਤੇ ਬੰਦ ਨੂੰ ਪੂਰਨ ਸਮਰਥਨ ਦਿੱਤਾ ਗਿਆ। ਇਸ ਮੌਕੇ ਸੈਂਕੜੋਂ ਕਾਰਜਕਰਤਾ ਮੌਜੂਦ ਸਨ। ਰਾਜਪੁਰਾ ਤੋਂ ਪੱਤਰਕਾਰ ਤਨੂ ਸ਼ਰਮਾ ਦੀ ਖਾਸ ਰਿਪੋਰਟ।
ਕਿਸਾਨ ਯੂਨੀਅਨ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਦੇ ਬਾਰੇ ਦੱਸੋ।
ਦੇਖੋ, ਬੜਾ ਗੰਭੀਰ ਮਸਲਾ ਹੈ। ਕਈ ਮਹੀਨਿਆਂ ਤੋਂ ਜੋ ਸਾਡੇ ਕਿਸਾਨ ਭਰਾ ਹਨ ਤੇ ਉਹ ਸੜਕਾਂ ਤੇ ਨੇ। ਜੋ ਕੇਂਦਰੀ ਸਰਕਾਰ, ਮੋਦੀ ਦੀ ਸਰਕਾਰ ਜਿਹੜੀ ਕਿਸਾਨ ਵਿਰੋਧੀ ਆਰਡੀਨੈਂਸਸ ਤਿੰਨ ਤਿੰਨ ਬਿੱਲ ਲੈ ਕੇ ਆਈ ਹੈ ਤੇ ਉਹਨਾਂ ਦੇ ਪ੍ਰਤੀ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਔਰ ਕੇਂਦਰ ਸਰਕਾਰ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਸੁਣਨ ਦੀ ਥਾਂ ਤੇ ਖੱਡੇ ਪੱਟ-ਪੱਟ ਕੇ ਇਹਨਾਂ ਦੇ ਰਾਹ ਰੋਕਣ ਤੇ ਜਿਹੜੇ ਕੰਮ ਉਹਨਾਂ ਨੇ ਕੀਤੇ ਆ ਪਿਛਲੇ ਦਿਨਾਂ ਦੇ ਵਿੱਚ, ਸਾਰੀ ਦੇਸ਼ ਤੇ ਦੁਨੀਆ ਨੇ ਦੇਖਿਆ ਔਰ ਬੜੀ ਬਦਨਾਮੀ ਜਿਹੜੀ ਹੈ ਹਿੰਦੁਸਤਾਨ ਦੀ ਪੂਰੀ ਦੁਨੀਆ ਦੇ ਵਿੱਚ ਹੋਈ ਆ। ਐਸੇ ਮਾਹੌਲ ਬਣ ਗਿਆ ਹੈਗਾ ਵੀ ਵਿਦੇਸ਼ਾਂ ਤੋਂ, ਅਲੱਗ-ਅਲੱਗ ਕੰਟਰੀਜ਼ ਤੋਂ ਜਿਹੜੇ ਦੂਸਰੇ ਦੇਸ਼ਾਂ ਦੇ ਵੀ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਵੀ ਇੱਥੇ ਦਖਲ ਦੇਣ ਦੀ ਜਿਹੜੀ ਜ਼ਰੂਰਤ ਪੈ ਰਹੀ ਆ ਸਾਡੇ ਦੇਸ਼ ਦੇ ਮਸਲਿਆਂ ਦੇ ਵਿੱਚ। ਕਾਰਨ ਆ ਵੀ ਇਸ ਦੇਸ਼ ਦਾ ਹਾਕਮ ਬਹਿਰਾ ਹੋਇਆ ਬੈਠਾ। ਔਰ ਅੱਜ ਦਾ ਜਿਹੜਾ ਇਹ ਬਹੁਤ ਵੱਡਾ ਦਿਨ ਹੈ, 8 ਤਰੀਕ, ਪੂਰਾ ਹਿੰਦੁਸਤਾਨ ਪੂਰਾ ਬੰਦ ਹੈ ਔਰ ਉਸ ਬੰਦ ਨੂੰ ਸਮਰਥਨ ਦੇਣ ਵਾਸਤੇ ਜੋ ਸਾਨੂੰ ਕਾਂਗਰਸ ਪਾਰਟੀ ਨੇ, ਮੈਡਮ ਸੋਨੀਆ ਗਾਂਧੀ ਜੀ ਨੇ, ਰਾਹੁਲ ਜੀ ਨੇ ਜੋ ਸਾਨੂੰ ਪ੍ਰੋਗਰਾਮ ਦਿੱਤਾ ਔਰ ਜੋ ਸਾਨੂੰ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਜੋ ਸਾਡੇ ਸੁਨੀਲ ਜਾਖੜ ਜੀ, ਜੋ ਸਾਨੂੰ ਉਹਨਾਂ ਨੇ ਪ੍ਰੋਗਰਾਮ ਦਿੱਤਾ ਹੈਗਾ, ਜਿਹਦੇ ਵਿੱਚ ਸਾਗਰਦੀਪ ਸਿੰਘ ਜੀ ਸਾਡੇ ਪ੍ਰਧਾਨ ਨੇ ਸੀਨੀਅਰ ਕਾਂਗਰਸ ਦੇ ਪਟਿਆਲਾ ਜ਼ਿਲ੍ਹਾ ਦੇ ਦਿਹਾਤੀ ਦੇ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਹੋਣ ਨਾਤੇ ਅਸੀਂ ਸਾਰੇ ਨੌਜਵਾਨ ਸਾਥੀਆਂ ਨੇ ਵੀ ਪਾਰਟਿਸਪੇਟ ਇਹਦੇ ਵਿੱਚ ਕੀਤਾ। ਮਹਿਲਾ ਕਾਂਗਰਸ ਸਾਰੀ, ਸੀਨੀਅਰ ਕਾਂਗਰਸ ਤੇ ਜੂਨੀਅਰ ਕਾਂਗਰਸ ਸਾਰੇ ਇਕੱਠੇ ਹੋ ਕੇ ਅਸੀਂ ਕਿਸਾਨਾਂ ਦੇ ਹੱਕਾਂ ਦੀ ਜਿਹੜੀ ਹੈਗੀ ਆ ਅੱਜ ਗੱਲ ਰੱਖਣ ਆਏ ਆ। ਔਰ ਤੁਸੀਂ ਦੇਖ ਸਕਦੇ ਆ, ਬਿਨਾਂ ਕਾਂਗਰਸ ਦੇ ਫਲੈਗ ਤੋਂ ਸਿਰਫ ਕਿਸਾਨ ਤੇ ਮਜ਼ਦੂਰ ਦੀ ਜਿਹੜੀ ਗੱਲ ਹੈਗੀ ਆ ਤੇ ਆਪਣਾ ਰੋਸ ਵੀ ਪ੍ਰਗਟ ਕਰਿਆ ਹੈਗਾ ਅਸੀਂ। ਤੇ ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਤੁਸੀਂ ਦੇਖ ਸਕਦੇ ਆ ਲੋਕਾਂ ਦੇ ਵਿੱਚ ਰੋਹ ਹੈ। ਤੇ ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਵੀ ਸੰਯਮ ਦੇ ਨਾਲ ਇਹ ਬਹੁਤ ਲੰਬੀ ਲੜਾਈ ਚੱਲਣੀ ਆ। ਮੈਂ ਆਪਣੇ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜੀਆਂ ਮਾੜੀਆਂ ਤਾਕਤਾਂ ਨੇ, ਆਪਾਂ ਉਹਨਾਂ ਤੋਂ ਬਚਦੇ ਹੋਏ ਜਿਸ ਤਰੀਕੇ ਤੁਸੀਂ ਹੁਣ ਤੱਕ ਇਸ ਸਾਰੇ ਅੰਦੋਲਨ ਨੂੰ ਸੰਭਾਲ ਕੇ ਰੱਖਿਆ ਹੈ, ਇਸੇ ਤਰੀਕੇ ਇਸ ਅੰਦੋਲਨ ਨੂੰ ਹੋਰ ਸੰਭਾਲ ਕੇ ਰੱਖੋ। ਕਾਂਗਰਸ ਪਾਰਟੀ ਤੁਹਾਡੇ ਪਿੱਠ ਤੇ ਪੂਰਾ ਪਹਿਰਾ ਦੇ ਰਹੀ ਆ। ਤੁਸੀਂ ਆਪ ਦੇਖ ਸਕਦੇ ਆ, ਕੈਪਟਨ ਅਮਰਿੰਦਰ ਸਿੰਘ ਜੀ ਇਕਲੌਤੇ ਇਸ ਦੇਸ਼ ਦੇ ਪਹਿਲੇ ਮੁੱਖ ਮੰਤਰੀ ਹੋਏ ਆ ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਕਾਲੇ ਕਾਨੂੰਨਾਂ ਨੂੰ ਖਾਰਜ ਕੀਤਾ। ਔਰ ਜਿੱਥੇ ਕਿ ਆਮ ਆਦਮੀ ਪਾਰਟੀ ਦੀ ਤੁਸੀਂ ਗੱਲ ਕਰ ਲਓ, ਕੱਲ ਮੈਂ ਦੇਖ ਰਿਹਾ ਸੀਗਾ ਅਰਵਿੰਦ ਕੇਜਰੀਵਾਲ ਜੋ ਦਿੱਲੀ ਦੇ ਸੀਐਮ ਨੇ, ਤੇ ਉਹ ਆ ਕੇ ਉੱਥੇ ਡਰਾਮੇਬਾਜ਼ੀਆਂ ਕਰ ਰਹੇ ਨੇ, ਜਦੋਂ ਕਿ ਪਿਛਲੇ ਮਹੀਨੇ ਦੀ ਲੰਘੇ 23 ਤਰੀਕ ਨੂੰ, 23 ਨਵੰਬਰ ਨੂੰ ਜਿਹੜੇ ਮੋਦੀ ਦੇ ਕਾਨੂੰਨ ਹੈਗੇ ਨੇ, ਉਹਨਾਂ ਨੇ ਦਿੱਲੀ ਦੇ ਵਿੱਚੋਂ ਲਾਗੂ ਕਰ ਦਿੱਤੇ ਆ। ਤਾਂ ਮੈਂ ਤਾਂ ਬੇਨਤੀ ਕਰਾਂਗਾ ਸਾਰੇ ਕਿਸਾਨ ਭਰਾਵਾਂ ਨੂੰ, ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਹਿੰਦੁਸਤਾਨੀਆਂ ਨੂੰ, ਇਹੋ ਜਿਹੇ ਜਿਹੜੇ ਦੋ ਮੂੰਹੇ ਜਿਹੇ ਲੋਕ ਹੁੰਦੇ ਆ, ਇਹਨਾਂ ਤੋਂ ਆਪਾਂ ਸਾਵਧਾਨ ਰਹੀਏ ਔਰ ਆਪਣੇ ਤੇ ਪਰਾਏ ਦੀ ਆਪਾਂ ਨੂੰ ਪਛਾਣ ਕਰਨੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਹਾਂਜੀ ਪ੍ਰਧਾਨ ਜੀ, ਅੱਜ ਦੇ ਬਾਰੇ ਜਾਣਕਾਰੀ ਦਿਓ।
ਅੱਜ ਜਿਹੜਾ ਇਹ ਧਰਨੇ ਜਾਂ ਆਪਣਾ ਲਾਏ ਗਏ ਆ ਸਾਰੇ ਹੀ ਪੰਜਾਬ ਦੇ ਵਿੱਚ, ਸਾਰੇ ਹੀ ਹਿੰਦੁਸਤਾਨ ਦੇ ਵਿੱਚ, ਇਹ ਅੱਜ ਕੋਈ ਪਾਰਟੀ ਦਾ ਉਹ ਨਹੀਂ ਹੈਗਾ। ਅੱਜ ਸਾਰਿਆਂ ਨੇ ਜੋ ਕਿਸਾਨਾਂ ਨੇ ਇੱਕ ਨਿਰਦੇਸ਼ ਜਾਰੀ ਕੀਤਾ ਹੈ ਕਿ ਸਾਰਾ ਆਪਣਾ ਆਲ ਓਵਰ ਇੰਡੀਆ ਬੰਦ ਦਾ, ਉਹਦੇ ਸਾਰਿਆਂ ਨੇ ਆਪਣਾ ਭਾਗੀਦਾਰੀ ਪਾਈ ਹੈ। ਸਾਡੇ ਸਾਰੇ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੈ, ਸਾਡੇ ਲੀਡਰ ਹੈ, ਸਾਰਿਆਂ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿੱਥੇ ਵੀ ਕਿਸਾਨਾਂ ਦੇ ਧਰਨੇ ਹੈਗੇ ਆ, ਉੱਥੇ ਉਹ ਸ਼ਾਂਤਮਈ ਜਾ ਕੇ ਆਪਣਾ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇ ਰਹੇ ਆ। ਸਾਨੂੰ ਪਾਰਟੀ ਵੱਲੋਂ ਇਹ ਸੀਗਾ ਕਿ ਆਪਾਂ ਵੀ ਜਿਹੜਾ ਆਪਣਾ ਜਿੰਨਾ ਆਪਾਂ ਸਹਿਯੋਗ ਕਰ ਸਕਦੇ ਆ, ਆਪਾਂ ਉੱਥੇ ਜਾ ਕੇ ਉਰੇ ਜ਼ਿਲ੍ਹੇ ਲੈਵਲ ਤੇ ਵੀ ਇਹ ਪ੍ਰੋਟੈਸਟ ਹੋਣਾ ਚਾਹੀਦਾ ਹੈ। ਉਹ ਅਸੀਂ ਸਾਰਿਆਂ ਨੇ, ਯੂਥ ਕਾਂਗਰਸ ਨੇ, ਸੀਨੀਅਰ ਕਾਂਗਰਸ ਨੇ, ਸਾਰਿਆਂ ਨੇ ਰਲ ਕੇ ਇੱਕ ਕਿਸਾਨੀ ਦੇ ਤੌਰ ਤੇ, ਕਿਉਂਕਿ ਦੇਖੋ ਚਾਹੇ ਕੋਈ ਜਿੰਨਾ ਮਰਜ਼ੀ ਕੋਈ ਅਹੁਦੇਦਾਰ ਹੈ, ਚਾਹੇ ਕੁਛ ਹੈ, ਸਭ ਤੋਂ ਪਹਿਲਾਂ ਅਸੀਂ ਕਿਸਾਨ ਆ। ਇਸ ਕਰਕੇ ਸਾਡਾ ਸਾਰਿਆਂ ਦਾ ਇਹ ਹੱਕ ਬਣਦਾ, ਇਹ ਫਰਜ਼ ਬਣਦਾ ਹੈ ਕਿ ਅੱਜ ਅਸੀਂ ਜਦੋਂ ਤੋਂ ਇਹ ਪ੍ਰੋਟੈਸਟ ਚੱਲ ਰਹੇ ਆ, ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜੇ ਆ। ਇਹ ਜਿਹੜਾ ਮੋਦੀ ਹੈਗਾ, ਇਹ ਦੇਸ਼ ਵਿਰੋਧੀ ਹੈਗਾ। ਇਸ ਕਰਕੇ ਇਹ ਜਿਹੜੀ ਲੜਾਈ ਹੈ, ਇਹ ਬਹੁਤ ਤਗੜੀ ਲੜਾਈ ਹੈ। ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਦੇਖੋ ਕੱਲਿਆਂ ਦੀ ਲੜਾਈ ਨਹੀਂ, ਆਲ ਓਵਰ ਸਾਰੇ ਵਰਲਡ ਦੀ, ਆਲ ਓਵਰ ਸਾਰੇ ਹਿੰਦੁਸਤਾਨ ਦੀ ਲੜਾਈ ਹੈ। ਇਹ ਤਾਂ ਹੀ ਜਿੱਤ ਪਾਵਾਂਗੇ ਜੇ ਸਾਰੇ ਇਕੱਠੇ ਹੋ ਕੇ, ਤਕੜੇ ਹੋ ਕੇ ਲੜਾਈ ਲੜਾਂਗੇ। ਬਹੁਤ ਬਹੁਤ ਧੰਨਵਾਦ।